ਮੇਰਾ ਕੁਲਜੀਤ ਸਿੰਘ ਤੇ ਕੀ ਲੱਗਦਾ ਜੀ ਜਨਾਬੀ ਲੱਗਦੀ ਇਹ ਮੇਰੇ ਭਰਾ ਆ ਹੀ ਵੱਡੇ ਜੀ ਕੀ ਹੋਇਆ ਜੀ ਇਹ ਰਾਤ ਬਹਿਲਾ ਦੇ ਫੋਨ ਆਇਆ ਸੀ ਕਿ ਐਕਸੀਡੈਂਟ ਹੋ ਗਿਆ ਕੋਈ ਗੱਡੀ ਛੇੜ ਮਾਰ ਕੇ ਸੁੱਟ ਗਈ ਉਸ ਤੋਂ ਬਾਅਦ ਜਦੋਂ ਮਤਲਬ ਪੁਲਿਸ ਵਗੈਰਾ ਆਈ ਸਾਰੀ ਇਨਕੁਆਰੀ ਹੋਈ ਸੀ ਤੇ ਮਤਲਬ ਪਤਾ ਚੱਲਿਆ ਵੀ ਕਿਸੇ ਨੇ ਗੋਲੀ ਮਾਰੀ ਹੈ ਜੀ ਤੇ ਉਹ ਫਿਰ ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ ਚੈੱਕ ਕਰੋ ਮਤਲਬ ਇੱਦਾਂ ਕੋਈ ਪਤਾ ਨਹੀਂ ਲੱਗਾ ਇਦਾਂ ਦਾ ਕਾਰਨਾਂ ਦਾ ਜੀ ਬਾਕੀ ਪੁਲਿਸ ਦੀ ਇਨਕੁਆਰੀ ਚੱਲ ਰਹੀ ਹੈ ਇਹ ਉਹਦੇ ਵਿੱਚ ਪਤਾ ਲੱਗੂਗਾ ਕੋਈ ਲਾਗਡਾੜ ਨਹੀਂ ਇਦਾਂ ਦੀ ਕੋਈ ਮਤਲਬ ਇਹਨਾਂ ਦਾ ਹੈ ਨਹੀਂ ਸਹੀ ਕੋਈ ਇਦਾਂ ਵਾਕਿਆ ਹੈ ਕਿੱਥੋਂ ਦਾ ਇਹ ਆਪਣੇ ਹੈਗਾ ਜੀ ਸਤਕੋਈ ਰੋਡ ਦਾ ਸਤਕੋਆ ਮੋੜ ਹੈ ਜੀ ਨਸਾਇਰਾ ਮੱਝਾਂ ਚੰਗ ਲੱਗੀ ਇਹ ਸਾਢੇ 7:30 ਦਾ ਟਾਈਮ ਸੀ ਜਦੋਂ ਇਨਸੀਡੈਂਟ ਹੋਇਆ ਜੀ 55 ਸਾਲ ਸੀ ਉਮਰ ਦੋ ਬੇਟੇ ਹੈ ਜੀ ਦੋਵੇਂ ਮੈਰਿਡ ਹੈ ਤੇ ਵਾਈਫ ਇਹਦੀ ਏਜ ਕੀ ਹੈ ਏਜ 55 ਸਾਲ ਦੀ ਏਜ ਹੈ ਜੀ ਕਿਉਂਕਿ ਇਹ ਤੇ ਸ਼ੱਕ ਹਨ ਸ਼ੱਕ ਉਹ ਵਜ੍ਹਾ ਕਰਦੇ ਹੈ ਨਹੀਂ ਹੈ ਮਤਲਬ ਬਾਕੀ ਇਨਕੁਆਰੀ ਚੱਲ ਰਹੀ ਹੈ ਜੋ ਕੈਮਰੇ ਕਮਰੇ ਦੇਖਾਂਗੇ ਇਰੋਧੇ ਜੇ ਪਤਾ ਲੱਗੂਗਾ ਹੁਣ ਇਹਨਾਂ ਦੀ ਕੋਈ ਇਦਾਂ ਦੀ ਲਾਗ ਡਾਡ ਨਹੀਂ ਸੀ ਹੈਗੀ ਬਾਕੀ ਇਹ ਆ ਵੀ ਜਿਹੜੀ ਵੀ ਜਿੰਨਾਂ ਨੇ ਕੀਤਾ ਦੋਸ਼ੀਆਂ ਨੇ ਐਫ ਆਈ ਆਰ ਵਗੈਰਾ ਰਾਤ ਹੋ ਗਈ ਆ ਤੇ ਇਹਨਾਂ ਨੂੰ ਸਖਤ ਸਜ਼ਾ ਜਿਹੜੀ ਇਹਨਾਂ ਜੀ ਮੇਰਾ ਨਾਮ ਮਸਕੀਨ ਸਿੰਘ ਹੈ ਜੀ ਮੈਂ ਇਨਾਲੇ ਤੋਂ ਆ ਜਿਹਨਾਂ ਦੇ ਤੋਂ ਰਿਹਾ ਮੇਰਾ ਦਿਵਾਈ ਸੀ ਮੇਜਰ ਸਿੰਘ ਬਹੁਤ ਲੈਕ ਸਿਆਣਾ ਆਦਮੀ ਸੀ ਬਹੁਤ ਲੈਕ ਪਰ ਮਾਰ ਨੂੰ ਲਿਕੇ ਬਿਠਾਈ ਅ ਪਤਾ ਨਹੀਂ ਕੋਈ ਲਾਕ ਡਾਕ ਕੋਈ ਕੀ ਗੱਲ ਹੋਈ ਆ ਕਿਸੇ ਨੇ ਗੋਲੇ ਮਾਰ ਦਿੱਤੀ ਆ ਸਾਨੂੰ ਲੋਕਾਂ ਨੂੰ ਲੱਗਾ ਜਿਵੇਂ ਕਾਲੀ ਖਤਮ ਹੋ ਗਈ ਆ ਅੱਜ ਵੀ ਪਰ ਅਭੀ ਕਰਨੇ ਤੋਂ ਅੱਡ ਇਕੱਠੇ ਕੋਟੀ ਹੋ ਕੇ ਲੋਕਾਂ ਨੇ ਸੈਰਪ੍ਰੋਸੈਸ ਬਰ ਖਰਾਬ ਕਰਕੇ ਤੇ ਫਿਰ ਯਾਰਾ ਕੰਮ ਕੀਤਾ ਇਹ ਕੰਮ ਕੀ ਕਰਦੇ ਸੀ ਇਹ ਡਾਕਟਰ ਮੈਡੀਕਲ ਡਾਕਟਰ ਪਰ ਫੋਰ ਰਗਾ ਦਾ ਕੋਈ ਸ਼ਾਮ ਨੂੰ ਲਗਭਗ 8:30 9 ਵਜੇ ਇੱਕ ਟਲਾ ਆਈ ਆ ਕਿ ਇੱਕ ਬੋੜੀ ਜਿਹੜੀ ਹੈ ਸਤਕੋਆ ਮੋੜ ਤੇ ਮੇਜਰ ਸਿੰਘ ਨਾਂ ਦਾ ਵਿਅਕਤੀ ਜੋ ਬਟਾਲੇ ਦਾ ਰਹਿਣ ਵਾਲਾ ਉਹ ਵੀ ਪਈ ਹੈ ਜਦੋਂ ਇਹ ਮੌਕੇ ਤੇ ਪਹੁੰਚਿਆ ਉੱਥੇ ਉਸ ਟਾਈਮ ਮਾਰਨ ਵਾਲਾ ਮੇਜਰ ਸਿੰਘ ਦਾ ਲੜਕਾ ਕਰਨਦੀਪ ਸਿੰਘ ਮੌਕੇ ਤੇ ਹੀ ਉਹਨਾਂ ਨੇ ਸਾਰਾ ਦੇਖਣ ਤੋਂ ਬਾਅਦ ਉਹਨੇ ਇਹ ਜੀ ਐਫ ਆਈ ਆਰ ਆਪਣੇ ਸੇਗਣਾ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ 73 302 ਦੇ ਤੇ 103 ਬੀ ਐਸ ਐਨ ਦੇ ਵਿੱਚ ਰਜਿਸਟਰ ਕੀਤੀ ਹੈ ਉਹਨਾਂ ਨੇ ਤਿੰਨ ਦੋਸ਼ੀਆਂ ਦਾ ਬਾਈ ਨੇਮ ਔਰ ਤਿੰਨਾਂ ਦਾ ਅਨਨੋਨ ਦੇ ਵਿੱਚ ਨਾਂ ਲਖਾਇਆ ਬਾਕੀ ਕਾਨੂੰਨ ਮੁਤਾਬਕ ਜਿਹੜੇ ਅੱਜ ਪੋਸਟਮਾਨ ਨੂੰ ਕਰਾ ਕੇ ਜੋ ਵੀ ਬਣਦੀ ਕਾਰਵਾਈ ਉਹ ਹੋ ਜਾਵੇਗਾ ਇਹਨੂੰ ਕਿਉਂ ਗੋਲੀ ਦਿਖੋ ਅਸੀਂ ਤਾਂ ਇਹਦੇ ਬਾਰੇ ਅਸੀਂ ਕੋਈ ਖੁਸ਼ੀ ਨਹੀਂ ਕਹਿ ਸਕਦੇ ਕਿਉਂਕਿ ਤਫ਼ਤੀਸ਼ ਚੱਲ ਰਹੀ ਹੈ ਜਿਵੇਂ ਤਫ਼ਤੀਸ਼ ਕੰਪਲੀਟ ਹੁੰਦੀ ਹੈ ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇ ਨਾਲ ਸਾਂਝੀ ਕਰਾਂਗੇ